ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, 11 ਅਪ੍ਰੈਲ ਨੂੰ ਜੋ ਸਵੇਰੇ 4 ਵਜੇ ਤੋਂ ਵਰਖਾ ਸ਼ੁਰੂ ਹੋਈ ਹੈ, ਸ਼ਾਮ ਦੇ 4 ਵਜਦੇ ਵਜਦੇ ਜਿਵੇਂ ਅੱਜ ਸਕਰੀਨ ਤੇ ਦੇਖਦੇ ਹੋ ਕਿ ਲਾਲ ਅਲਰਟ ਆ ਗਏ। ਮਾਨਸਾ, ਸਰਦੂਲਗੜ੍ਹ, ਸਿਰਸਾ, ਫਿਰ ਸਿਰਸਾ ਤੋਂ ਅਗਾਂਹ ਨੂੰ ਜਾਂਦਾ ਹੋਇਆ ਆਹ ਲਾਲ ਨਿਸ਼ਾਨ ਹੈਗੇ ਆ, ਹਨਾ। ਇਹ ਫਿਰ ਹਰਿਆਣੇ ਦੇ ਕਈ ਸਾਰੇ ਹਿੱਸੇ ਨੂੰ ਪਾਰ ਕਰਦਾ ਹੋਇਆ ਇਸ ਸਮੇਂ ਵੀਡੀਓ ਰਿਕਾਰਡ ਕਰਨ ਦੇ ਸਮੇਂ ਇਹ 9:26 ਹੋਏ ਨੇ ਰਾਤ ਦੇ 11 ਅਪ੍ਰੈਲ ਨੂੰ। ਤਾਂ ਇਹ ਜਿਹੜਾ ਹੈਗਾ ਤੁਸੀਂ ਦੇਖਦੇ ਹੋ ਕਿ ਯੂਪੀ ਦੇ ਉੱਪਰ ਜਿਹੜਾ ਹੈਗਾ ਨੁਕਸਾਨ ਕਰੀ ਜਾ ਰਿਹਾ ਹੈ। ਦਿਨੇ ਹਨੇਰਾ ਹੋ ਗਿਆ, ਦਿਸਣੋਂ ਹਟ ਗਿਆ, ਦਰਖਤ ਟੁੱਟ ਗਏ, ਕਈ ਜਗ੍ਹਾ ਇਹੋ ਜਿਹੀਆਂ ਸੀ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਗੜੇਮਾਰੀ ਹੋ ਗਈ, ਤਾਂ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਤੇ ਜਿਹੜਾ ਏਰੀਆ ਬਚ ਗਿਆ, ਬਹੁਤ ਬਹੁਤ ਸ਼ੁਕਰਾਨਾ ਪਰਮਾਤਮਾ ਦਾ ਕਿ ਤੁਸੀਂ ਆਪਣਾ ਹੱਥ ਦੇ ਕੇ ਰੱਖਿਆ। ਇਹਦੇ ਨਾਲ ਹੀ ਇੱਕ ਦੋ ਥਾਵਾਂ ਤੋਂ ਜਿਹੜਾ ਹੈਗਾ ਅੱਗ ਲੱਗਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ, ਉਹ ਵੀ ਜਿਹੜਾ ਹੈਗਾ ਨਹੀਂ ਹੋਣਾ ਚਾਹੀਦਾ ਸੀ, ਲੇਕਿਨ ਹੋ ਗਿਆ। ਹੁਣ 12 ਅਪ੍ਰੈਲ 2025 ਨੂੰ ਜਿਹੜਾ ਸਿਸਟਮ ਹੈਗਾ, ਇਹ ਨਹੀਂ ਕਿ ਇਹ ਖਤਮ ਹੋ ਗਿਆ, ਨਹੀਂ, ਠੀਕ ਹੈ ਕਿ ਅੱਜ ਦੇ ਨਾਲੋਂ ਵੀ ਇਹ ਕਮਜ਼ੋਰ ਹੋਏਗਾ। ਜਿਵੇਂ ਅਸੀਂ ਇੱਥੇ ਦੇਖਦੇ ਹਾਂ ਕਿ ਸਵੇਰ ਤੋਂ ਹੀ ਦੁਬਾਰਾ ਫਿਰ ਇਹ ਲੱਗਦਾ ਹੈ ਕਿ ਮਾਝੇ ਵਾਲੇ ਪਾਸੇ ਜਿਹੜਾ ਹੈਗਾ ਪਾਕਿਸਤਾਨ ਤੋਂ ਇਹ ਐਂਟਰ ਕਰਦਾ ਹੋਇਆ ਪੰਜਾਬ ਦੇ ਕਈ ਸਾਰੇ ਹਿੱਸਿਆਂ ਦੇ ਵਿੱਚ 12 ਨੂੰ ਵੀ ਵਰਖਾ ਕਰ ਸਕਦਾ, ਤੁਹਾਡੀ ਸਾਹਮਣੇ ਸਕਰੀਨ ਤੇ ਦਿਖਾਈ ਦੇ ਰਿਹਾ ਹੈ। ਭਾਵੇਂ ਕਿ ਮਾਲਵੇ ਦਾ ਹਿੱਸਾ ਜਿਹੜਾ ਹੈਗਾ ਕੁਝ ਸੁਰੱਖਿਅਤ ਨਜ਼ਰ ਆ ਰਿਹਾ ਹੈ, ਪਰੰਤੂ ਅੱਜ ਵਰਗੇ ਹਾਲਾਤ ਨਹੀਂ ਹੋਣਗੇ, ਅੱਜ ਵਰਗੇ ਹਾਲਾਤ ਨਹੀਂ ਹੋਣਗੇ। ਮੈਂ ਕਿ ਹੁਣ ਸਿਸਟਮ ਜਿਹੜਾ ਹੈਗਾ ਕੱਲ੍ਹ ਨੂੰ ਵਰਖਾ ਆਏਗੀ, ਕੁਝ ਜਗ੍ਹਾ ਹਨੇਰੀ ਆਏਗੀ, ਲੇਕਿਨ ਅੱਜ ਦੇ ਨਾਲੋਂ ਕਮਜ਼ੋਰ ਹੋ ਜਾਏਗਾ ਤੇ ਬੱਦਲਾਂ ਦਾ ਨਿਰਮਾਣ ਹੋਏਗਾ। ਕਿੱਥੇ ਕਾਰਵਾਈ ਕਰਦੇ ਹੈ, ਇਹ ਟੁੱਟਵੀਂ ਕਾਰਵਾਈ ਹੋਏਗੀ। ਜਿਵੇਂ ਅੱਜ ਟੁੱਟਵੀਂ ਕਾਰਵਾਈ ਸੀ, ਇੱਥੇ ਮੀਂਹ ਪੈ ਗਿਆ, ਉੱਥੇ ਨਹੀਂ ਪਿਆ, ਇੱਥੇ ਪੈ ਗਿਆ, ਉੱਥੇ ਨਹੀਂ ਪਿਆ। ਹੁਣ ਮਾਨਸੇ ਦਾ ਇੱਕ ਵੀਰ ਕਹੀ ਜਾਂਦਾ ਸਾਡੇ ਮਾਨਸੇ ਤਾਂ ਮੀਂਹ ਪਿਆ ਹੀ ਨਹੀਂ। ਦੂਸਰਾ ਵੀਰ ਕਮੈਂਟ ਕਰ ਰਿਹਾ ਕਿ ਜੀ ਮਾਨਸੇ ਦਾ ਇੱਕ ਪਾਸਾ ਜਿਹੜਾ ਹੈਗਾ ਬੁਰੇ ਤਰੀਕੇ ਨਾਲ ਰੋਲਤਾ ਮੀਂਹ ਨੇ। ਨਾਭੇ ਤੋਂ ਇੱਕ ਵੀਰ ਕਹਿ ਰਿਹਾ ਕਿ ਸਾਡੇ ਤਾਂ ਨਾਭੇ ਮੀਂਹ ਪਿਆ ਹੀ ਨਹੀਂ। ਦੂਸਰਾ ਵੀਰ ਕਹਿ ਰਿਹਾ ਕਿ ਨਹੀਂ ਨਹੀਂ, ਨਾਭੇ 10 ਤਰੀਕ ਨੂੰ ਇੱਕ ਪਾਸੇ ਚੰਗਾ ਮੀਂਹ ਪੈ ਗਿਆ, ਈਵਨ ਕਿ ਗੜੇ ਵੀ ਪੈ ਗਏ। ਤਾਂ ਇਸ ਤਰੀਕੇ ਦਾ ਸਿਸਟਮ ਹੈ ਜਿਹੜਾ ਹੈਗਾ ਇਹ ਚੱਲ ਰਿਹਾ ਹੈਗਾ। ਤਾਂ ਇਹਦੇ ਨਾਲ ਜਿਹੜਾ ਹੈਗਾ ਇਹ ਕੱਲ੍ਹ ਦਾ ਦਿਨ ਹੋਰ ਹੈ। ਇਸ ਤੋਂ ਬਾਅਦ ਦੇ ਵਿੱਚ ਫਿਰ ਦੁਬਾਰਾ ਜਿਵੇਂ ਅਸੀਂ ਇੱਥੇ 18 ਦੇ ਨੇੜੇ ਜਾਂਦੇ ਹੈਗੇ ਹਾਂ, ਤਾਂ ਫਿਰ ਇੱਕ ਸਿਸਟਮ ਆਏਗਾ ਜਿਹੜਾ ਕਿ ਕਾਰਵਾਈ ਕਰੇਗਾ। ਉਹ ਸਿਸਟਮ ਇਹ ਸਿਸਟਮ ਤੋਂ ਤਕੜਾ ਨਜ਼ਰ ਆਉਂਦਾ ਹੈ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈਗਾ ਹੈ, ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਤੇ ਰਾਜਸਥਾਨ ਦੇ ਵਿੱਚ 12 ਅਪ੍ਰੈਲ ਨੂੰ ਵੀ ਕੁਝ ਜਗ੍ਹਾ ਤੇ ਤੇਜ਼ ਹਵਾ ਦੇ ਬੁੱਲੇ ਚੱਲ ਸਕਦੇ ਹੈ, ਕੁਝ ਜਗ੍ਹਾ ਤੇ ਜਿਹੜਾ ਹੈਗਾ ਹਨੇਰੀ ਆ ਸਕਦੀ ਹੈ ਤੇ ਵਰਖਾ ਹੋ ਸਕਦੀ ਹੈ।
ਫੇਰ ਜਿਹੜਾ ਸਾਡਾ ਤਾਪਮਾਨ ਹੈਗਾ, ਇਹ ਹੁਣ 2 ਡਿਗਰੀ ਜਿਹੜੀ ਹੈਗੀ ਹੈ ਥੱਲੇ ਡਿੱਗਿਆ। ਇਹ ਅਗਲੇ 3 ਦਿਨ 2 ਡਿਗਰੀ ਇਹ ਥੱਲੇ ਡਿੱਗਿਆ ਰਹੇਗਾ, ਮੱਕੇ 12, 13, 14, ਠੀਕ ਹੈ। ਫਿਰ 15, 16, 17, 18, ਅਗਲੇ ਉਹ 4 ਦਿਨ ਜਿਹੜੇ ਹੋਣਗੇ ਉਹਦੇ 'ਚ 3 ਤੋਂ 5 ਡਿਗਰੀ ਦਾ ਤਾਪਮਾਨ ਵਧੇਗਾ, ਤਾਂ ਸਾਡੇ ਇੱਥੇ ਫਿਰ ਹੀਟ ਦਾ ਅਲਰਟ ਆਵੇਗਾ, ਠੀਕ ਹੈ। ਤਾਂ 12 ਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਵਰਖਾ ਘਟ ਜੇਗੀ। ਜਿੱਥੇ ਅੱਗੇ 50% ਏਰੀਆ ਕਵਰ ਕੀਤਾ, ਕੇਵਲ 25% ਤੱਕ ਸੀਮਿਤ ਰਹਿ ਜਾਏਗੀ ਤੇ ਫਿਰ 18 ਅਪ੍ਰੈਲ ਤੱਕ ਮੌਸਮ ਆਮ ਤੌਰ ਤੇ ਖੁਸ਼ਕ ਬਣਿਆ ਰਹੇਗਾ। ਜੇ ਅਸੀਂ ਦੂਸਰੇ ਮਾਡਲ ਦੇਖਦੇ ਹਾਂ ਤਾਂ ਦੇਖੋ, ਇਹ ਮਾਡਲ ਵੀ ਆਪਾਂ ਨੂੰ ਦਿਖਾ ਰਿਹਾ ਹੈ ਕਿ ਇਹ ਏਰੀਆ ਇਹ ਕਹਿ ਰਿਹਾ ਕਿ ਜਿਸ ਤਰ੍ਹਾਂ ਆਪਣਾ ਇਹ ਫਰੀਦਕੋਟ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਬਰਨਾਲਾ, ਮੋਗਾ, ਮਾਨਸਾ, ਲਗਭਗ ਇਹ ਜਿਹੜੇ ਏਰੀਏ ਹੈਗੇ ਆ, ਇਸ ਏਰੀਏ 'ਚ ਕੱਲ੍ਹ ਨੂੰ ਵਰਖਾ ਦੀ ਸੰਭਾਵਨਾ ਘੱਟ ਰਹੇਗੀ, ਠੀਕ ਹੈ। ਬਾਕੀ ਜਿਹੜਾ ਹੈਗਾ ਏਰੀਏ 'ਚ ਮਾਡਲ ਵਰਖਾ ਦਿਖਾ ਰਿਹਾ ਹੈ, ਸਮਝ ਆ ਗਈ। ਤੇ ਇਸ ਤੋਂ ਬਾਅਦ ਦੇ ਵਿੱਚ ਮੌਸਮ ਖੁਸ਼ਕ ਹੈ, ਲੇਕਿਨ ਜਿਵੇਂ ਆਪਾਂ ਅੱਗੇ ਜਾਵਾਂਗੇ 18 ਤਰੀਕ ਤੋਂ ਜਾਂ 18 ਤੋਂ ਅੱਗੇ ਜਾਣਾ ਸ਼ੁਰੂ ਕਰਦੇ ਹਾਂ, ਤਾਂ ਫਿਰ ਪੰਜਾਬ ਦੇਖੋ ਕਿ ਵਰਖਾ ਦੀ ਸੰਭਾਵਨਾ ਬਣਦੀ ਹੈ, ਕਿਉਂਕਿ ਇਹ ਸਿਸਟਮ ਜਿਹੜਾ 18 ਵਾਲਾ ਸਿਸਟਮ ਹੈ, ਹੁਣ ਵਾਲਾ ਸਿਸਟਮ ਭਾਰਾ ਹੋਏਗਾ। ਇਸ ਕਰਕੇ ਪਹਾੜਾਂ ਤੇ ਦੇਖ ਰਹੇ ਹੋ ਤਾਂ ਕਾਫੀ ਚੰਗੀਆਂ ਵਰਖਾ ਦੀਆਂ ਝੁੱਟੀਆਂ ਵੀ ਲੱਗ ਸਕਦੀਆਂ। ਤਾਂ 18, 19, 20 ਇਹਨਾਂ ਦਿਨਾਂ ਦੇ ਦਰਮਿਆਨ ਵਰਖਾ ਹੋਣ ਦੀ ਅਸ਼ੰਕਾ ਰਹੇਗੀ ਦੁਬਾਰਾ। ਤਾਂ ਇਹ ਜਿਹੜਾ ਹੈਗਾ ਸੰਭਾਵਨਾ ਜਾਂ ਆਸ਼ੰਕਾ ਜੋ ਵੀ ਹੈ ਉਹ ਹੈ, ਠੀਕ ਹੈ। ਮੌਜੂਦਾ ਸਿਸਟਮ ਦੇ ਵਿੱਚ ਆਪਾਂ ਨੂੰ ਜ਼ਿਲ੍ਹੇਵਾਰ ਮੇਰੇ ਖਿਆਲ 'ਚ ਗੱਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਸ ਆਪਾਂ ਇਹੀ ਕਹਿ ਸਕਦੇ ਹਾਂ ਕਿ ਹਜੇ ਇੱਕ ਦਿਨ ਹੋਰ ਹੈ ਜਦੋਂ ਇਸ ਸਿਸਟਮ ਦੇ ਨਾਲ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਵਰਖਾ ਹੋ ਸਕਦੀ ਹੈ, ਕਿਤੇ ਤੇਜ਼ ਹਵਾ ਚੱਲ ਸਕਦੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਇਸ ਸਾਰੇ ਏਰੀਏ ਦੇ ਵਿੱਚ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ 16, 17, 18 ਦਰਮਿਆਨ ਜਿਹੜਾ ਹੈਗਾ ਹੀਟ ਵੇਵ ਦੁਬਾਰਾ ਫਿਰ ਆ ਜਾਵੇਗੀ। 12, 13, 14 ਨੂੰ ਜਿਹੜਾ ਹੈਗਾ ਟੈਂਪਰੇਚਰ ਠੀਕ ਰਹਿਣਗੇ, ਠੀਕ ਹੈ। ਤਾਂ ਜ਼ਿਲ੍ਹੇਵਾਰ ਜਾਣ ਦੀ ਕਿਸ ਮੇਰੇ ਖਿਆਲ ਕੋਈ ਜ਼ਰੂਰਤ ਨਹੀਂ ਹੋਏਗੀ। ਤਾਂ ਕੱਲ੍ਹ ਨੂੰ ਕੁਛ ਏਰੀਆ ਸੰਭਾਵਨਾ ਰਹੇਗੀ ਵਰਖਾ ਹੋ ਸਕਦੀ ਹੈ। ਸਿਸਟਮ ਅੱਜ ਦੇ ਨਾਲੋਂ ਕਮਜ਼ੋਰ ਹੋ ਚੁੱਕਾ ਹੋਏਗਾ ਤੇ ਅੱਜ ਜਿੰਨਾ ਨੁਕਸਾਨ ਹੋਣ ਦੀ ਸੰਭਾਵਨਾ ਨਹੀਂ ਹੈਗੀ। ਇਸੇ ਤਰੀਕੇ ਨਾਲ ਗੰਗਾਨਗਰ, ਹਨੂੰਮਾਨਗੜ੍ਹ, ਇੱਥੇ ਵੀ 12 ਤਰੀਕ ਨੂੰ ਕੁਝ ਹਿੱਸੇ ਦੇ ਵਿੱਚ ਤੇਜ਼ ਹਵਾ ਦੇ ਬੁੱਲੇ ਆ ਸਕਦੇ ਆ, ਅਲਰਟ ਜਾਰੀ ਹੈਗਾ। 15, 16 ਨੂੰ ਫਿਰ ਇੱਥੇ ਹੀਟ ਵੇਵ ਆ ਸਕਦੀ ਹੈ। ਯੂਪੀ ਦੇ ਵਿੱਚ ਰਾਤ ਨੂੰ ਕਾਰਵਾਈ ਜਾਰੀ ਹੈ, ਤੇਜ਼ ਹਵਾ ਚੱਲ ਰਹੀ ਹੈ, ਬੱਦਲਾਂ ਨਿਰਮਾਣ ਹੋਇਆ, ਕੁਝ ਜਗ੍ਹਾ ਵਰਖਾ ਹੋ ਰਹੀ ਹੈ। ਫਿਰ ਵੀ ਹਜੇ 12 ਤਰੀਕ ਨੂੰ ਵੀ ਇੱਥੇ ਜਿਹੜਾ ਗੜੇ ਪੈਣ ਤੇ ਤੇਜ਼ ਹਵਾ ਦੀ ਸ਼ੰਕਾ ਬਣੀ ਰਹੇਗੀ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਫਿਰ ਜਿਹੜਾ ਹੈਗਾ ਮੌਸਮ ਇੱਕ ਵਾਰੀ ਸਾਫ਼ ਹੋ ਜਾਏਗਾ ਤੇ ਦੁਬਾਰਾ ਫਿਰ ਜਿਹੜਾ 18, 19 ਵਾਲਾ ਸਿਸਟਮ ਹੈ ਉਹ ਕਿਸੇ ਜਗ੍ਹਾ ਤੇ ਕਾਰਵਾਈ ਕਰ ਸਕਦਾ ਹੈ।
ਤਾਂ ਜੇ ਤੁਸੀਂ ਕੈਪ ਇੰਡੈਕਸ ਦੇਖਦੇ ਹੋ ਤਾਂ ਸ਼ੁਰੂ 'ਚ ਦਿਖਾਉਣਾ ਚਾਹੀਦੇ ਸੀਗੇ, ਤੁਸੀਂ ਦੇਖ ਰਹੇ ਹੋ ਕਿ ਕੈਪ ਇੰਡੈਕਸ ਸਾਡਾ ਜਿਹੜਾ ਹੈਗਾ ਹਾਈ ਚੱਲ ਰਿਹਾ ਹੈ। ਬਸ ਇਸੇ ਹਾਈ ਕੈਪ ਇੰਡੈਕਸ ਕਰਕੇ ਹੀ ਸਾਨੂੰ ਜਿਹੜਾ ਹੈਗਾ ਇਹ 12 ਨੂੰ ਖਤਰਾ ਹੈਗਾ ਕਿ ਗਰਜ ਚਮਕ ਵਾਲੇ ਬੱਦਲਾਂ ਨਿਰਮਾਣ ਹੋਏਗਾ। ਭਾਵੇਂ ਕਿ ਮਾਡਲ ਦਿਖਾ ਰਿਹਾ ਹੈ ਕਿ ਮੁਕਤਸਰ, ਬਠਿੰਡਾ ਇਹ ਜਿਹੜਾ ਏਰੀਆ ਇੱਥੇ ਵਰਖਾ ਨਹੀਂ ਹੋਏਗੀ, ਲੇਕਿਨ ਜਦੋਂ ਇੱਥੇ ਕੈਪ ਇੰਡੈਕਸ ਤੁਸੀਂ ਦੇਖਦੇ ਹੋ ਕਿ ਕੈਪ ਇੰਡੈਕਸ ਤੁਹਾਡਾ ਜਿਹੜਾ ਹੈਗਾ ਕਾਫੀ ਉੱਪਰ ਜਾਂਦਾ, 1000 ਤੋਂ ਉੱਪਰ ਜਾ ਰਿਹਾ ਆ ਏਰੀਆ, ਤਾਂ ਪਾਣੀਪਤ, ਨਿਊ ਦਿੱਲੀ, ਤਾਂ ਜੇਕਰ ਕੈਪ ਇੰਡੈਕਸ ਉੱਪਰ ਜਾਂਦਾ ਤਾਂ ਫਿਰ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਕਿਸੇ ਵੀ ਸਮੇਂ ਇੱਥੇ ਹੋ ਸਕਦਾ ਹੈ ਤੇ ਉਹਦੇ ਨਾਲ ਫਿਰ ਜੇ ਕੋਈ ਕਾਰਵਾਈ ਹੁੰਦੀ ਹੈ ਤੇ ਉਹਦੇ ਤੋਂ ਜਿਹੜਾ ਹੈਗਾ ਇਨਕਾਰ ਨਹੀਂ ਕੀਤਾ ਜਾ ਸਕਦਾ।